ਕੀ ਹਾਲ ਚਾਲ ਦੋਸਤੋ, ਅੱਜ ਫੇਰ ਤੋਂ ਤੁਹਾਡੇ ਲਈ ਲੈ ਕੇ ਆਇਆ ਇੱਕ ਵੀਡੀਓ ਜੋ ਕਿ ਫਨੀ ਕਮੈਂਟਾਂ ਵਾਲੀ ਹੈ। ਬਹੁਤ ਹੀ ਘੈਂਟ ਵੀਡੀਓ ਹੋਣ ਵਾਲੀ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੇ ਵਧੀਆ ਲੱਗੀ ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਲੋ ਜੀ, ਸ਼ੁਰੂ ਕਰਦੇ ਹਾਂ ਵੀਡੀਓ।
अभी मजा आएगा ना भिड़ू।
ਇਹ ਹੈ ਜੀ ਆਪਣੀ ਗੋਪੀ ਭਾਬੀ, ਜਿਨ੍ਹਾਂ ਨੂੰ ਤੁਸੀਂ kulhad pizza ਦੇ ਨਾਮ ਤੋਂ ਜਾਣਦੇ ਗੋਪੀ ਭਾਬੀ ਨੂੰ। ਤੇ ਇਹ ਹੁਣ ਮਾਡਲਿੰਗ ਕਰਨ ਲੱਗੇ ਨੇ ਇੱਕ ਗਾਣੇ 'ਚ ਤੇ ਆਪਾਂ ਇਹਦੇ ਥੱਲੇ ਜਿਹੜੇ ਫਨੀ comment ਆਏ ਆ ਉਹਨੂੰ ਪੜ੍ਹਦੇ ਆ। ਤੇ ਪਹਿਲਾਂ ਦੇਖੋ ਤੁਸੀਂ ਵੀਡੀਓ, ਫੇਰ ਪੜ੍ਹਦੇ ਆਪਾਂ comment.
ਲੇਟ ਉੱਠੀ ਦਾ ਕਾਲ ਨਾ ਕੋਈ, ਕੰਮ ਕਾਰ ਦੀ ਭਾਲ ਨਾ ਕੋਈ।
ਗੋਪੀ ਪੂਲ 'ਚ ਇਹ ਰਗੜੂ ਇਸ ਨੂੰ ਹੁਣ। ਬਾਈ ਕੀ ਮਜਬੂਰੀ ਸੀ ਪਹਿਲਾਂ ਤਾਂ ਇਹ ਦੱਸੋ।
ਜਿਹੜਾ ਸਾਨੂੰ ਸਾਜਰ ਠਾਵੇ, ਹੋਇਆ ਮਾਈ ਦਾ ਲਾਲ ਨਾ ਕੋਈ।
ਬਾਈ ਗਾਣਾ ਬਾਅਦ ਚੋਂ, ਪਹਿਲਾਂ ਇਹ ਦੱਸੋ ਇਹਨੂੰ ਇਹਦੀ ਗਾਂਡ ਕਰਕੇ ਲਿਆ ਕਿ ਚੂਪਿਆਂ ਕਰਕੇ?
कैसी अपमानजनक बातें कर रहा है लौटा, ये अश्लील है ये लौंडा।
ਹੌਲੀ ਹੌਲੀ ਇਹਨਾਂ ਸਭ ਨੇ ਵਜਾ ਦੇਣਾ ਵਾਜਾ ਤੇ।
यही नहीं, अभी और सुनिए।
ਜਿੰਨੀ ਮਰਜ਼ੀ ਮਿਹਨਤ ਕਰ ਲੋ, ਪੈਣੀਆਂ ਤਾਂ ਲਾਹਨਤਾਂ ਹੀ ਨੇ।
ਨੀ ਸਾਡਾ ਚੱਲਦਾ ਆਈ ਬਿਲੋ, ਨੀ ਸਾਡਾ ਚੱਲ।
ਬਾਈ ਤੇਰਾ ਤਾਂ ਚੱਲਦਾ ਆਈ, ਨਾਲ ਵਾਲੀ ਦਾ ਨਹੀਂ ਚੱਲਦਾ।
बात तो सही है।
ਨੀ ਫੱਕਰ ਬੰਦੇ ਤਾਈਂ ਬਿਲੋ।
ਸਹਿਜ ਆਪਣੀ ਗੋਪੀ ਸਾਂਭਲਾ, ਇਹਨੇ ਸੱਚੀ ਵਜਾ ਦੇਣੀ ਆ। ਇਸ਼ਾਰਿਆਂ ਤੋਂ ਨਹੀਂ ਤੈਨੂੰ ਪਤਾ ਲੱਗਦਾ। ਇਹਦੇ ਨਾਲੋਂ ਤਾਂ ਚੁੰਮਿਆਂ ਵਾਲੀ ਭਾਬੀ ਲੈ ਲੈਂਦਾ।
अरे कहना क्या चाहते हो?
ਲੈ ਲੈ, ਗੋਪੀ ਤਾਂ ਗਈ ਗਿਆਨੀ ਦੇ ਕੰਮੋਂ। ਇਹ ਕਰੂ ਹੁਣ ਗੋਪੀ ਦਾ ਫੇਸ਼ੀਅਲ। ਹੁਣ ਦੇਖਦੇ ਹਾਂ ਗੋਪੀ ਦੀ ਨੈਕਸਟ ਵੀਡੀਓ। ਪਹਿਲਾਂ ਵਾਲੀ ਵੀਡੀਓ ਦੇ comment ਜੇ ਵਧੀਆ ਲੱਗੇ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਹੁਣ ਬਣੇ ਰਹੋ ਨਾਲ।
ਲੇਟ ਉੱਠੀ ਦਾ ਕਾਲ ਨਾ ਕੋਈ, ਕੰਮ ਕਾਰ ਦੀ ਭਾਲ ਨਾ ਕੋਈ।
ਓ ਗਿਆਨੀ ਮੁੜ ਜਾ, ਜਨਾਨੀ ਸਾਂਭ ਲੈ, ਨਹੀਂ ਤਾਂ ਉਹਦੇ ਨਾਲ ਸੈੱਟ ਹੋ ਜਾਣੀ ਇਹ।
तू समझा? हाँ। नहीं, तू समझा नहीं।
ਮੈਂ ਹੁੰਦਾ ਗੋਪੀ ਨੂੰ ਸੋਫੇ ਤੇ ਘੋੜੀ ਬਣਾ ਦਿੰਦਾ।
शाबाश बेटा।
दिमाग खराब हो जाएगा, मैं माँ अम्मा बहन पे आ जाऊंगा मैं इनकी।
ਜਿਹੜਾ ਸਾਨੂੰ ਸਾਜਰ ਠਾਵੇ।
ਬੈਕ ਸੀਟ ਥੋੜੀ ਖਰਾਬ ਆ।
यही नहीं, अभी और सुनिए।
ਇਸ ਦੀ ਅਗਲੀ ਪੋਰਨੋ ਦਾ ਸਾਥੀ।
तुम्हें कैसे पता चला? तुम्हें कैसे पता चला?
ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ ਤੇ ਕਿੱਦਾਂ ਲੱਗੀ ਫਨੀ ਕਮੈਂਟਾਂ ਦੀ ਵੀਡੀਓ ਤੇ comment ਵੀ ਕਰ ਦਿਓ ਤੇ ਮਿਲਦੇ ਆ ਨੈਕਸਟ ਵੀਡੀਓ ਵਿੱਚ। ਚੰਗਾ ਜੀ, ਬਾਏ ਬਾਏ, ਟਾਟਾ।